ਬੀਤੀ ਰਾਤ ਲਗਭਗ ਡੇਢ ਵਜੇ ਦੇ ਕਰੀਬ ਬਲਾਸਟ ਹੁੰਦਾ ਹੈ। ਬੈਕ ਟੂ ਬੈਕ ਤਿੰਨ ਚਾਰ ਬਲਾਸਟ ਜਿਹੜੇ ਹੁੰਦੇ ਨੇ ਔਰ ਉਸ ਤੋਂ ਬਾਅਦ ਵਿੱਚ ਇਲਾਕੇ ਦੇ ਵਿੱਚ ਜਿਹੜਾ ਉਹ ਪੂਰਾ ਦਹਿਸ਼ਤ ਦਾ ਮਾਹੌਲ ਬਣਦਾ ਹੈ। ਔਰ ਬਿਲਕੁਲ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿਸ ਜਗ੍ਹਾ ਤੇ ਅ, ਇਹ blast ਜਿਹੜੇ ਹੋਏ ਸੀਗੇ ਔਰ ਅ, ਅੰਮ੍ਰਿਤਪੁਰ ਰਾਜੇਵਾਲ ਅ, ਤਹਿਸੀਲ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਪੈਂਦਾ ਇਹ ਨਗਰ ਹੈ, ਜਿਸ ਜਗ੍ਹਾ ਅ, ਬਿਲਕੁਲ ਦਰਿਆ ਬਿਆਸ ਦੇ ਨਜ਼ਦੀਕ ਅ, ਬਿਲਕੁਲ ਕੰਢੇ ਤੇ ਵਸਿਆ ਹੋਇਆ ਇਹ ਪਿੰਡ ਆ, ਜਿੱਥੇ ਇਹ ਬੈਕ ਟੂ ਬੈਕ ਜਿਹੜੇ ਬਲਾਸਟ ਹੋਏ ਸੀਗੇ। ਸੋ ਇੱਥੋਂ ਦੇ ਅ, ਨਗਰ ਨਿਵਾਸੀ ਨੇ ਜਿਨ੍ਹਾਂ ਦੇ ਵਿੱਚ ਅ, ਬਿਲਕੁਲ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਹੈ ਔਰ ਨਗਰ ਨਿਵਾਸੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕੀ ਨਾਮ ਜੀ ਤੁਹਾਡਾ?
ਸਰਦਾਰ ਬਲਵਿੰਦਰ ਸਿੰਘ ਜੀ।
ਔਰ ਅ, ਕਿੰਨੇ ਕੁ ਵਜੇ ਜਿਹੜਾ ਬਲਾਸਟ ਜਿਹੜਾ ਉਹ ਹੋਇਆ?
ਇਹ ਰਾਤ ਦੇ ਡੇਢ ਵਜੇ ਦੇ ਕਰੀਬ ਹੋਇਆ ਜੀ।
ਇਹ ਜਿਹੜਾ ਬਲਾਸਟ, ਇੱਕ ਬਲਾਸਟ ਹੋਇਆ, ਇਸ ਤੋਂ ਬਾਅਦ ਨਾਲ ਦੇ ਨਾਲ ਫਿਰ ਦੁਬਾਰਾ?
ਬਲਾਸਟ ਹਾਂਜੀ। ਹਾਂ, ਚਾਰ ਬਲਾਸਟ ਹੋਏ ਆ ਦੂਜੇ ਬਿਆਸ ਵਾਲੀ ਪੁਲ ਵੱਲੇ।
ਜੀ।
ਤੇ ਪਹਿਲਾਂ ਇਹ ਹੋਇਆ ਜ਼ਿਆਦਾ।
ਜੀ ਜੀ।
ਇਹਦੀ ਬਹੁਤ ਆਵਾਜ਼ ਆਈ ਹੈ ਤੇ ਕਿਉਂਕਿ ਉਸ ਟਾਈਮ ਥਰਮਲ ਪਲਾਂਟ ਦੀਆਂ ਲਾਈਟਾਂ ਜਗ ਰਹੀਆਂ ਸੀ।
ਜੀ।
ਉਸ ਤੋਂ ਬਾਅਦ ਬੰਦ ਹੋਈਆਂ ਲਾਈਟਾਂ।
ਜੀ ਜੀ ਜੀ।
ਤੇ ਫਿਰ ਬਲਾਸਟ ਹੋਣ ਦੇ ਬਾਅਦ ਫਿਰ ਪੱਤਰਕਾਰ ਵੀ ਆਏ ਸੀ ਗੋਇੰਦਵਾਲ ਸਾਹਿਬ ਤੋਂ।
ਜੀ।
ਪ੍ਰਸ਼ਾਸਨ ਵੀ ਆਇਆ ਹੈਗਾ। ਉਸ ਤੋਂ ਬਾਅਦ ਫਿਰ ਡਰੋਨ ਆਇਆ ਸੀ ਇੱਕ ਤਿੰਨ ਵਜੇ।
ਜੀ ਜੀ।
ਉਹਦੀ ਕੋਈ ਲਾਈਟ ਨਹੀਂ ਜਗ ਰਹੀ ਸੀ।
ਜੀ ਜੀ।
ਕਿਉਂਕਿ ਉਹ ਲਾਈਟ ਹੈ ਬੁੱਝੀ ਸੀ, ਉਹਦੀ ਆਵਾਜ਼ ਬਹੁਤ ਸੀ ਤੇ ਸਲੋ ਬਿਲਕੁਲ ਗਿਆ।
ਜੀ। ਜੀ ਜੀ।
ਤੇ ਕਿਉਂਕਿ ਡਰ ਦਾ ਮਾਹੌਲ ਪੂਰੇ ਬਣਿਆ ਹੋਇਆ ਪਿੰਡ ਦੇ ਵਿੱਚ। ਕਿਉਂਕਿ ਇਹਦੇ ਜਿਹੜੀ
ਸੋ ਬਿਲਕੁਲ ਅ, ਜਦੋਂ ਬਲਾਸਟ ਹੁੰਦਾ ਹੈ ਤੇ ਅ, ਕਾਫੀ ਚੀਕ ਚਿਹਾੜਾ ਇਸ ਜਗ੍ਹਾ ਤੇ ਹੋਇਆ।
ਹਾਂਜੀ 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 ਇੱਕ ਘਰਾਂ ਦੇ ਸ਼ੀਸ਼ੇ ਵੀ ਟੁੱਟ ਗਿਆ, ਦਰਵਾਜ਼ਾ ਵੀ ਉਹਦੇ ਵਿੰਗਾ ਹੋਇਆ ਤੇ ਉਹਦੇ ਆ ਟੁਕੜੇ ਵੀ ਦੇਖਣ ਨੂੰ ਮਿਲ ਰਹੇ ਨੇ।
ਜੀ। ਜੀ। ਇਹ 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 ਵਾਲੇ ਟੁਕੜੇ ਜਿਹੜੇ ਨੇ, ਇਹ ਜਦੋਂ ਬਲਾਸਟ ਹੋਇਆ ਉਹ ਬਲਾਸਟ ਦੇ ਨਾਲ ਜਿਹੜੇ ਟੁਕੜੇ।
ਹਾਂਜੀ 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 ਉਹਦੇ ਬਾਅਦ ਇਹ ਬਹੁਤ ਲਾਲ ਸੀਗੇ, ਅੱਗ ਪੂਰੀ ਬਲਦੀ ਸੀਗੀ।
ਜੀ।
ਇੱਧਰ ਇੱਕ ਮੰਜੇ ਦੇ ਥੱਲੋਂ ਵੀ ਮਿਲਿਆ ਵੀਰ ਦੇ, ਸ਼ਿੰਗਾਰਾ ਸਿੰਘ ਦੇ।
ਜੀ ਜੀ। ਜੀ।
ਔਰ ਜਿਹੜਾ ਵੱਡਾ ਟੁਕੜਾ ਸੀ ਉਹ ਪ੍ਰਸ਼ਾਸਨ ਸਵੇਰੇ ਆ ਕੇ ਲੈ ਕੇ ਗਿਆ।
ਜੀ ਜੀ।
ਹਾਂਜੀ।
ਲਗਭਗ ਡੇਢ ਵਜੇ ਦੇ ਅ, ਕਰੀਬ ਬਲਾਸਟ ਹੋਇਆ ਔਰ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ।
ਹਾਂ ਹਾਂਜੀ ਡੇਢ ਵਜੇ। ਹਾਂਜੀ, ਨੁਕਸਾਨ ਹੋਇਆ ਬਹੁਤ।
ਸੋ ਆਪਾਂ ਘਰ ਵੀ ਚੱਲਦੇ ਆ, ਦੇਖਾਂਗੇ। ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਪੁਰ ਰਾਜੇਵਾਲ ਵਿਖੇ ਕਿ ਜਿਸ ਜਗ੍ਹਾ ਤੇ ਇਹ ਬਲਾਸਟ ਹੋਇਆ ਔਰ ਬਿਲਕੁਲ ਅ, ਦਰਿਆ ਬਿਆਸ ਦੇ ਕੰਢੇ ਤੇ ਵਸਿਆ ਹੋਇਆ ਇਹ ਨਗਰ ਹੈ ਜਿਸ ਜਗ੍ਹਾ ਤੇ ਰਾਤ ਬਲਾਸਟ ਹੋਇਆ ਸੀ। ਔਰ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੋਆਬਾ ਮੀਡੀਆ ਹਾਊਸ ਦੇ YouTube channel, Facebook channel ਤੇ। ਔਰ ਬਿਲਕੁਲ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਔਰ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਔਰ ਬਿਲਕੁਲ ਇਹ ਘਰ ਜਿਸ ਜਗ੍ਹਾ ਦੇ ਬਿਲਕੁਲ ਨਜ਼ਦੀਕ ਬਲਾਸਟ ਹੋਇਆ ਹੈ ਔਰ ਘਰ ਦਾ ਕਾਫੀ ਨੁਕਸਾਨ ਜਿਹੜਾ ਹੋ ਚੁੱਕਿਆ। ਤੁਸੀਂ ਸ਼ੀਸ਼ੇ ਦੇਖ ਸਕਦੇ ਹੋ ਕਿ ਸ਼ੀਸ਼ੇ ਜਿਹੜੇ ਨੇ ਉਹ ਟੁੱਟ ਚੁੱਕੇ ਨੇ ਔਰ ਬਿਲਕੁਲ ਕਾਫੀ ਜਿਹੜਾ ਬਲਾਸਟ ਦੇ ਨਾਲ ਨੁਕਸਾਨ ਹੋਇਆ ਔਰ ਅ, ਖਿੜਕੀਆਂ ਦੇ ਜਿਹੜੇ ਸ਼ੀਸ਼ੇ ਉਹ ਬਿਲਕੁਲ ਅ, ਟੁੱਟੇ ਹੋਏ ਨੇ। ਘਰ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਆਪਾਂ ਦੇਖਣ ਨੂੰ ਮਿਲ ਰਿਹਾ। ਸੋ ਦੂਸਰੀ ਸਾਈਡ ਵੀ ਅ, ਇੱਥੋਂ ਦੇ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਦੱਸ ਰਹੇ ਸੀ ਕਿ ਨਾਲ ਦੇ ਨਾਲ ਇੱਕ ਘਰ ਹੋਰ ਹੈ, ਉਸ ਜਗ੍ਹਾ ਤੇ ਵੀ ਜਿਹੜਾ ਬਲਾਸਟ ਦਾ ਜਿਹੜਾ ਅਸਰ ਹੋਇਆ। ਸੋ ਲਾਈਵ ਤਸਵੀਰਾਂ ਤੁਸੀਂ ਅ, ਦੇਖ ਰਹੇ ਹੋ ਦੋਆਬਾ ਮੀਡੀਆ ਹਾਊਸ ਦੇ ਔਰ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਇਸ ਘਰ ਦੀ ਵੀ ਜਿਹੜੀ ਉਹ ਲੋਕੇ- ਅ, ਬਿਲਕੁਲ ਦਿਖਾਇਆ ਜਾਵੇ ਕਿ ਬਲਾਸਟ ਦੇ ਨਾਲ ਜਿਹੜਾ ਨੁਕਸਾਨ ਹੋਇਆ। ਔਰ ਅ, ਆਹ ਵਾਲੇ ਘਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਔਰ ਅ, ਜਿਹੜੀਆਂ ਖਿੜਕੀਆਂ ਨੇ ਉਹਨਾਂ ਦੇ ਸ਼ੀਸ਼ੇ ਜਿਹੜੇ ਨੇ ਉਹ ਬਿਲਕੁਲ।
ਜੇਕਰ ਦਰਵਾਜ਼ੇ ਦੀ ਗੱਲ ਕਰੀਏ ਤਾਂ ਦਰਵਾਜ਼ੇ ਦਾ ਵੀ ਇੱਧਰ ਕਾਫੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਜਿਹੜਾ ਬਲਾਸਟ ਦੇ ਨਾਲ ਅ, ਵਿੰਗਾ ਹੋ ਚੁੱਕਾ ਹੈ। ਔਰ ਇੱਥੇ ਅ, ਸੱਜਣ ਮੌਜੂਦ ਨੇ ਜਿਹੜੇ ਅ, ਘਰ ਦੇ ਪਰਿਵਾਰਕ ਮੈਂਬਰ ਨੇ। ਅ, ਕਿੰਨੇ ਕੁ ਵਜੇ ਬਲਾਸਟ ਹੋਇਆ ਜੀ?
ਡੇਢ ਵਜੇ ਦੇ ਕਰੀਬ।
ਜੀ, ਅ, ਤੁਹਾਡੇ ਸੱਟ ਵੀ ਲੱਗੀ ਹੈ?
ਹਾਂਜੀ ਹਾਂਜੀ।
ਸੱਟ ਲੱਗਣ ਦਾ ਕਾਰਨ ਕੀ ਰਿਹਾ ਜੀ?
ਸ਼ੀਸ਼ਾ ਵੱਜਿਆ ਜੀ ਟੁੱਟ ਕੇ।
ਤੁਸੀਂ ਅ, ਇਸ ਮੰਜੇ ਤੇ ਸੁੱਤੇ ਸੀਗੇ? ਸੋ ਬਿਲਕੁਲ ਅ, ਇਹ ਵਾਲੇ ਮੰਜੇ ਤੇ ਅ, ਜਿਹੜੇ ਪਰਿਵਾਰਕ ਮੈਂਬਰ ਨੇ ਉਹ ਸੁੱਤੇ ਸੀਗੇ ਔਰ ਨਾਲ ਇਹਨਾਂ ਦੇ ਤੁਹਾਡੇ ਨਾਲ ਬੱਚਾ ਵੀ ਸੀਗਾ ਜੀ?
ਹਾਂਜੀ।
ਔਰ ਜਦੋਂ ਬਲਾਸਟ ਹੁੰਦਾ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਘਰ ਦੇ ਵਿੱਚ?
ਉਹ ਹਫੜਾ ਦਫੜੀ ਹੋ ਗਈ।
ਜੀ।
ਭੱਜਣ ਦੀ ਥਾਂ ਨਹੀਂ ਲੱਭਦੀ ਸੀ, ਕਿੱਧਰ ਨੂੰ ਜਾਈਏ ਤੇ ਬੂਹਾ ਲੌਕ ਸੀ, ਬੂਹਾ ਲਹਿੰਦਾ ਨਹੀਂ ਸੀ।
ਬੂਹਾ ਖੋਲ੍ਹਦੇ, ਬੂਹਾ ਲੋਕ ਸੀ, ਬੂਹਾ ਖੋਲ੍ਹਦਾ
ਜੀ ਅ,
ਅ- ਅਚਾਨਕ ਇਸ ਸੁੱਤੇ ਪਏ ਸੀ, ਪਤਾ ਹੀ ਨਹੀਂ ਸਾਨੂੰ ਲੱਗਿਆ ਤੇ।
ਜਦੋਂ ਬਲਾਸਟ ਹੋਇਆ ਤੇ ਦਰਵਾਜ਼ਾ ਜਿਹੜਾ ਉਹ ਵਿੰਗਾ ਹੋਣ ਨਾਲ ਜਿਹੜਾ ਲੌਕ ਲੱਗ ਗਿਆ?
ਨਹੀਂ, ਲੌਕ ਅਸੀਂ ਪਹਿਲਾਂ ਹੀ ਲਾਇਆ ਹੋਇਆ ਸੀ
ਨਹੀਂ, ਲੋਕ ਪਹਿਲਾਂ ਲਾਇਆ।
ਜੀ।
ਤੇ ਬਾਕੀ ਜਦੋਂ ਵਿੰਗਾ ਹੋਣ ਕਰਕੇ ਉਹ ਫਿਰ ਉਤਰਦਾ ਹੀ ਨਹੀਂ ਸੀ ਲੌਕ।
ਔਰ ਜਦੋਂ ਬਲਾਸਟ ਹੁੰਦਾ ਹੈ ਤਾਂ ਦਰਵਾਜ਼ਾ ਵਿੰਗਾ ਹੋ ਜਾਂਦਾ ਹੈ ਤੇ ਉਹਦੇ ਨਾਲ ਉਹ ਖੁੱਲ੍ਹਣ ਦੇ ਵਿੱਚ ਬਹੁਤ ਪ੍ਰੋਬਲਮ ਆਈ ਹੈ।
ਹਾਂਜੀ।
ਔਰ ਜੇਕਰ ਤੁਹਾਡੇ ਸੱਟ ਲੱਗੀ ਹੈ, ਇਸ ਤੋਂ ਇਲਾਵਾ ਅ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨਹੀਂ ਹੋਇਆ।
ਸਾਰਾ ਸੇਫ ਆ, ਸ਼ੀਸ਼ੇ ਟੁੱਟੇ ਨੇ?
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਜਿਹੜਾ ਉਹ ਅ, ਮੌਕੇ ਤੇ ਪਹੁੰਚਿਆ ਜੀ?
ਪਹੁੰਚ ਜਾਏ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਗੱਲਬਾਤ ਕਰ ਰਹੇ ਸੀ ਪਰਿਵਾਰਕ ਮੈਂਬਰਾਂ ਦੇ ਨਾਲ, ਅ, ਘਰ ਦੇ ਵਿੱਚ ਅ, ਜਿਹੜਾ ਨੁਕਸਾਨ ਹੋਇਆ ਔਰ ਬਿਲਕੁਲ ਅੰਮ੍ਰਿਤਪੁਰ ਰਾਜੇਵਾਲ ਤੋਂ ਲਾਈਵ ਸਾਂਝੀਆਂ ਕਰ ਰਹੇ ਹਾਂ ਔਰ ਅ, ਬਿਲਕੁਲ ਬਾਹਰ ਆਪਾਂ ਦਿਖਾਵਾਂਗੇ ਤੁਹਾਨੂੰ, ਅ, ਨਗਰ ਨਿਵਾਸੀ ਜਿਹੜੇ ਨੇ ਉਹ ਪਹੁੰਚੇ ਨੇ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਸੋ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਅ, ਨਗਰ ਨਿਵਾਸੀ ਜਿਹੜੇ ਨੇ ਇਹਨਾਂ ਵੱਲੋਂ ਅ, ਹੋਰ ਇਹ ਪੂਰੇ ਪਿੰਡ ਅ, ਦੱਸਣ ਦਾ- ਇਹ ਪੂਰੇ ਪਿੰਡ ਵਿੱਚ ਖਿਲ ਰਹੇ?
ਪੂਰੇ ਪਿੰਡ 'ਚ ਮਿਲ ਰਿਹਾ। ਹਾਂਜੀ, ਪੂਰੇ ਪਿੰਡ 'ਚ ਖਿਲ ਰਹੇ ਆ ਜੀ, ਖੱਚਾਂ 'ਚ ਵੀ ਹੈਗੇ ਆ।
ਜੀ।
ਇਹ ਸਾਰੇ ਇੱਥੇ ਮਿਲ ਰਿਹਾ, ਇੱਥੋਂ ਦੇ ਪੀਸ ਆ ਛੋਟੇ ਛੋਟੇ।
ਸੋ ਤੁਹਾਡੀ ਆਵਾਜ਼ ਤੋਂ ਲੱਗ ਰਿਹਾ ਕਾਫੀ ਡਰ ਦਾ ਮਾਹੌਲ ਹੈ ਜੀ।
ਹਾਂਜੀ ਹਾਂਜੀ, ਬਹੁਤ ਡਰ ਆ ਜੀ।
ਜੀ ਜੀ।
ਬੱਚੇ ਡਰੇ ਆ, ਬੀਬੀਆਂ ਡਰੀਆਂ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ।
ਇਹ ਕੁਝ ਲੋਕ ਆਫ ਕੈਮਰਾ ਦੱਸ ਰਹੇ ਸੀ ਕਿ ਇਹ ਨਜ਼ਦੀਕ ਕੋਈ ਥਰਮਲ ਪਲਾਂਟ ਹੈ।
ਹਾਂਜੀ ਹਾਂਜੀ, ਪਲਾਂਟ ਦੇ ਕਰਕੇ ਉੱਥੇ ਲਾਈਟ ਜਗਦੀ ਸੀ, ਹੋ ਸਕਦਾ ਉਹਦੇ ਕਾਰਨ ਵੀ ਇੱਥੇ ਡਿੱਗਿਆ ਹੋਵੇ ਜਾਂ ਵੀ ਟਾਰਗੇਟ ਪਲਾਂਟ ਹੀ ਆ ਉਹਨਾਂ ਦਾ ਸ਼ਾਇਦ।
ਅ, ਤੁਹਾਡੇ ਘਰਾਂ ਦੀਆਂ ਲਾਈਟਾਂ ਬੰਦ ਸੀ?
ਹਾਂਜੀ, ਸਾਡੇ ਘਰਾਂ ਦੀਆਂ ਲਾਈਟਾਂ ਬੰਦ ਆ ਜੀ।
ਜੋ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਅ, ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਲਾਈਟਾਂ ਜਿਹੜੀਆਂ ਉਹ ਪੂਰੇ ਬੰਦ ਰੱਖੀਆਂ ਜਾਣ, ਸੋ ਲਗਭਗ ਸਾਰੇ ਪਿੰਡ ਦੀਆਂ ਲਾਈਟਾਂ ਬੰਦ ਸੀ?
ਹਾਂਜੀ, ਸਾਰੇ ਪਿੰਡ ਦੀ ਲਾਈਟਾਂ ਬੰਦ ਆ ਜੀ। ਉਹ ਸਾਰਿਆਂ ਨੂੰ ਕਿਹਾ ਪਿਆ, ਲਾਈਟਾਂ ਬੰਦ ਆ ਸਾਰੇ। ਅਸੀਂ ਜਗਾਈ ਦੇ ਨਹੀਂ, ਛੇ ਵਜੇ ਰੋਟੀ ਪਾਣੀ ਕਰ ਲੈਂਦੇ, ਅੱਗ ਨਹੀਂ ਚਲਾਉਂਦਾ ਕੋਈ ਵੀ।
ਜੀ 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 ਜੀ।
ਹਾਂਜੀ।
ਸੋ ਜਿਹੜੇ ਆਪਣੇ ਘਰ ਦੇ ਘਰਾਂ ਦੀਆਂ ਪੂਰੇ ਪਿੰਡ ਦੀਆਂ ਬੰਦ ਸੀ। ਉੱਥੇ ਇੱਕ ਇਹ ਗੱਲ ਬਹੁਤ ਅ, ਦੱਸਣਯੋਗ ਜ਼ਰੂਰੀ ਹੈ ਕਿ ਬਿਲਕੁਲ ਲਾਗੇ ਜਿਹੜਾ ਥਰਮਲ ਪਲਾਂਟ ਪੈਂਦਾ ਹੈ, ਜਿਸ ਦੀ ਉਚਾਈ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ
ਕਸ਼ਮੀਰ ਸਿੰਘ ਜੀ।
ਹਾਂਜੀ ਜੀ ਜੀ।
ਜਾਣੀ ਕਿ ਸਾਡੇ ਨਾ ਇੱਕ ਮਸ਼ੀਨਰੀ ਲੱਗੀ ਸੀ, ਉਹਦੇ ਮੂੰਹ ਤੇ ਆ ਡਿੱਗਿਆ।
ਜੀ ਜੀ ਜੀ।
ਉਹਦੇ ਹਲ ਵੀ ਇੰਨੀ ਧਮਕ ਨਾਲ ਜੋ ਬੱਚੇ ਸੀ ਚੀਕ ਉੱਠੇ ਵੀ ਤੇ
ਜੀ ਜੀ।
ਤੇ ਮੁੜ ਕੇ ਬੱਚੇ ਸੁੱਤੇ ਹੀ ਨਹੀਂ, ਮੁੜ ਕੇ ਹੋਣਾ ਕਾਹਦਾ ਸੀ, ਮੁੜ ਕੇ ਲਾਈਟ ਕੱਟ ਗਈ।
ਜੀ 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 ਜੀ।
ਤੇ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਆਈ ਇਹਦੇ।
ਸੋ ਕਾਫੀ ਡਰ ਤੁਹਾਡੇ ਨਗਰ ਨਿਵਾਸੀਆਂ 'ਚ ਪਾਇਆ ਜਾ ਰਿਹਾ।
ਹਾਂਜੀ ਹਾਂਜੀ, ਜੋ ਅੱਖੀ ਵੇਖਿਆ ਗਿਆ ਨਾ ਵੀ ਕੁਝ ਹੋਇਆ, ਉਹਨਾਂ ਦੀ ਜ਼ਿਆਦਾ ਧਮਕ ਜੀ ਹੋ ਜਾਂਦੀ।
ਸੋ ਕਈ ਲੋਕ ਅਹ, ਕਈ ਲੋਕ ਆਪਾਂ ਦੇਖਦੇ ਆ ਕਿ ਅਫਵਾਹਾਂ ਉਡਾਉਂਦੇ ਨੇ, ਇਹ ਤਾਂ ਬਿਲਕੁਲ ਸੱਚੀ ਗੱਲ ਹੋਈ ਹੈ, ਤੁਹਾਡੇ ਬਿਲਕੁਲ ਅੱਖਾਂ ਦੇ ਸਾਹਮਣੇ ਹੋਇਆ।
ਬਿਲਕੁਲ ਬਿਲਕੁਲ ਜੀ, ਸਾਹਮਣੇ ਸਾਹਮਣੇ ਆ ਕੱਕੜੇ ਪਿਆ ਮੰਨ ਕੇ ਇੰਨੀ ਧਮਕ ਸੀ ਨਾ, ਅੱਜ ਤੱਕ ਅਸੀਂ ਦੇਖੀ ਨਹੀਂ ਇੰਨੀ ਧਮਕ ਦਾ।
ਜੀ, ਸੋ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਵਾਕਿਆ ਹੋਇਆ।
ਨਾ ਪਹਿਲਾ ਚਾਂਸ ਹੈ ਕਿ ਜੋ ਇਕਹੱਤਰ ਚ ਵੀ ਜੰਗ ਲੱਗਿਆ ਸੀ, ਅਸੀਂ ਵੇਖੇ ਸੀ ਬੰਬ ਤੇ ਪੈਂਹਠ ਦੇ ਵੇਖਿਆ ਸੀ, ਪਰ ਆਹ ਪਹਿਲੀ ਵਾਰ ਅਸੀਂ ਧਮਕ ਪਹਿਲੀ ਵਾਰ ਦੇਖੀ ਆ।
ਜੀ। ਜਦੋਂ ਬਾਬਾ ਜੀ ਉਸ ਟਾਈਮ ਤੇ ਜਦੋਂ ਜੰਗ ਹੋਈ ਸੀ, ਉਦੋਂ ਤੁਹਾਡੇ ਕੋਈ ਇਹੋ ਜਿਹਾ ਏਰੀਆ 'ਚ ਨਹੀਂ ਹੋਇਆ ਏਦਾਂ?
ਉਹ ਨਾ ਜੀ ਨਾ ਜੀ, ਇਹੋ ਜਿਹੇ ਕਦੇ ਹੋਇਆ ਹੀ ਨਹੀਂ ਸੀ। ਆਹ ਪਹਿਲੀ ਵਾਰ ਅਸੀਂ ਬੱਚੇ ਵੀ ਸਾਨੂੰ ਕਹਿੰਦੇ ਵੀ ਇਹਦਾ ਐਡਾ ਵੱਡਾ ਕੋਈ ਤੋਹਫ ਚੱਲੀ ਆ, ਪਰ ਉਸ ਟਾਈਮ ਤੇ ਤਾਂ ਹੁਣ ਦਿਨੇ ਪਤਾ ਲੱਗਦਾ ਵੀ ਆਹ ਚੀਜ਼ ਆ।
ਜੀ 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 ਜੀ। ਸੋ ਬਿਲਕੁਲ ਅ, ਨਗਰ ਨਿਵਾਸੀਆਂ ਦੇ ਵਿੱਚ ਜਿਹੜਾ ਆ ਉਹ ਦਹਿਸ਼ਤ ਦਾ ਮਾਹੌਲ ਹੈ।
ਮੁੜ।
ਸੋ ਕਿਤੇ ਨਾ ਕਿਤੇ ਅਫਵਾਹਾਂ ਵੀ ਉੱਡਦੀਆਂ ਨੇ ਔਰ ਲੋਕ ਕਹਿੰਦੇ ਨੇ ਕਿ ਅਫਵਾਹ ਹੈ, ਬਟ ਜੇਕਰ ਅਸੀਂ ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅ, ਜਿਹੜੇ ਬੰਬਨੁਮਾ ਚੀਜ਼, ਜੋ ਵੀ ਡਰੋਨ ਟਾਈਪ ਚੀਜ਼ ਡਿੱਗੀ ਆ, ਉਹਨਾਂ ਦੇ ਟੁਕੜੇ ਵੀ ਜਿਹੜੇ ਨਗਰ ਨਿਵਾਸੀਆਂ ਨੇ ਦਿਖਾਏ ਨੇ। ਬਿਲਕੁਲ ਅੰਮ੍ਰਿਤਪੁਰ ਰਾਜੇਵਾਲ ਦੇ ਨਜ਼ਦੀਕ ਜਿਹੜਾ ਇਹ ਬਲਾਸਟ ਹੋਇਆ ਸੀਗਾ। ਅ, ਬਿਲਕੁਲ ਨਗਰ ਨਿਵਾਸੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਕੈਮਰਾਮੈਨ ਸੰਦੀਪ ਝੰਡ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ। ਕਰ ਦਿਓ, ਸ਼ੇਅਰ ਕਰ ਦਿਓ, ਇਹਨਾਂ ਦੀ ਬਾਈਟ ਕਰਨੀ।